ਜੇਕਰ ਤੁਸੀਂ ਵੀ ਕੁੱਤਿਆਂ ਨੂੰ ਪਾਲਣ ਦੇ ਸ਼ੌਕੀਨ ਹੋ ਜਾਂ ਫਿਰ ਆਪਣੇ ਕਿਸੇ ਰਿਸ਼ਤੇਦਾਰ ਦੇ ਘਰੋਂ ਕੋਈ ਅਜਿਹਾ ਕੁੱਤਾ ਲੈ ਕੇ ਆਉਂਦੇ ਹੋ ਜਿਸ ਨੂੰ ਤੁਸੀਂ ਆਪਣੇ ਘਰ ਰੱਖਣਾ ਚਾਹੁੰਦੇ ਹੋ, ਤਾਂ ਹੋ ਜਾਓ ਸਾਵਧਾਨ। ਜੀ ਹਾਂ, ਪਠਾਨਕੋਟ ਦੇ ਵਿੱਚ ਇੱਕ ਅਜਿਹਾ ਮਾਮਲਾ ਦੇਖਣ ਨੂੰ ਮਿਲਿਆ ਹੈ ਜਿਸ ਨੂੰ ਦੇਖ ਕੇ ਤੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਪਠਾਨਕੋਟ ਦੇ ਰਹਿਣ ਵਾਲੀ ਮਾਂ ਧੀ ਉਸ ਸਮੇਂ ਗੰਭੀਰ ਹਾਲਤ ਦੇ ਵਿੱਚ ਸਿਵਲ ਹਸਪੀਟਲ ਲਿਆਂਦੀਆਂ ਗਈਆਂ, ਜਦੋਂ ਦੱਸ ਦਈਏ ਘਰ 'ਚ ਰੱਖੇ ਹੋਏ ਕੁੱਤੇ ਨੇ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਨੋਚ ਖਾਧਾ, ਉਹਨਾਂ ਨੂੰ ਵੱਢ ਖਾਧਾ ਤੇ ਹਾਲਾਤ ਜਿਹੜੇ ਨੇ ਇੰਨੇ ਜ਼ਿਆਦਾ ਖਰਾਬ ਹੋ ਗਏ ਕਿ ਮਾਂ ਬੱਚੀ ਦੀ ਹਾਲਤ ਜਿਹੜੀ ਹੈ ਉਹ ਇੰਨੀ ਜ਼ਿਆਦਾ ਗੰਭੀਰ ਹੋ ਗਈ ਕਿ ਸਿਵਲ ਹਸਪਤਾਲ ਪ੍ਰਸ਼ਾਸਨ ਨੇ ਉਹਨਾਂ ਨੂੰ ਅੰਮ੍ਰਿਤਸਰ ਜਿਹੜਾ ਹੈ ਉਹ ਰੈਫਰ ਕਰ ਦਿੱਤਾ ਹੈ। ਦਰਅਸਲ ਮਾਂ ਅਤੇ ਧੀ ਇਹ ਕੁੱਤਾ ਜਿਹੜਾ ਹੈ ਰਿਸ਼ਤੇਦਾਰਾਂ ਦੇ ਘਰੋਂ ਆਪਣੇ ਘਰ ਰੱਖਣ ਦੇ ਲਈ, ਪਾਲਣ ਦੇ ਲਈ ਇਸ ਨੂੰ ਲੈ ਕੇ ਆਏ ਸੀ। ਇਸ ਕੁੱਤੇ ਨੇ ਜਿਹੜਾ ਹੈ ਮਾਂ ਅਤੇ ਧੀ ਦੋਨਾਂ ਨੂੰ ਵੱਢ ਖਾਧਾ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਜੇਕਰ ਅਸੀਂ ਗੱਲ ਕਰੀਏ ਤਾਂ ਇਹਨਾਂ ਨੂੰ ਪਾਣੀ ਤੋਂ ਡਰ ਲੱਗਣ ਲੱਗ ਪਿਆ ਸੀ। ਇਹਨਾਂ ਨੂੰ ਹਸਪੀਟਲ ਜਦੋਂ ਲਿਆਂਦਾ ਗਿਆ ਤਾਂ ਇਹਨਾਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਸਿਵਲ ਹਸਪੀਟਲ ਨੇ ਜਿਹੜਾ ਹੈ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ।
ਕੇਸ ਆਇਆ ਸੀਗਾ ਤੇ ਕਿੰਨੇ ਜਣਾਂ ਨੂੰ ਰੈਫਰ ਕੀਤਾ ਤੁਸੀਂ?
ਦੋ ਪੇਸ਼ੈਂਟ ਸੀਗੇ, ਫੀਮੇਲ ਸੋਨਾਲੀ ਤੇ ਉਹਦੇ ਮਦਰ ਪੂਜਾ। ਤੇ ਰੇਬੀਜ਼ ਦਾ ਕੇਸ ਸੀਗਾ, ਕੋਈ 5-6 ਮਹੀਨੇ ਪਹਿਲਾਂ ਡੌਗ ਨੇ ਕੱਟਿਆ ਸੀ ਔਰ ਇਹਨਾਂ ਨੇ ਇੰਜੈਕਸ਼ਨ ਨਹੀਂ ਲਗਵਾਏ ਤੇ ਹੁਣ ਉਹ ਰੇਬੀਜ਼ ਦਾ ਇਨਫੈਕਟਡ ਹੋ ਗਏ ਸੀਗੇ ਮਤਲਬ।
ਕੁੱਤਾ ਘਰ ਦਾ ਸੀਗਾ ਜਾਂ ਬਾਹਰ ਦੇ ਕਿਸੇ ਡੌਗ ਨੇ ਕੱਟਿਆ ਸੀ?
ਪਤਾ ਨਹੀਂ, ਇਹ ਕਿਤੋਂ ਲੈ ਕੇ ਆਏ ਸੀਗੇ ਡੌਗ ਨੂੰ ਤੇ ਉਹਨੇ ਕੱਟਿਆ ਤੇ ਡੌਗ ਵੀ ਮਰ ਗਿਆ 15-20 ਦਿਨ ਬਾਅਦ, ਬਟ ਇੰਜੈਕਸ਼ਨ ਨਾ ਲਗਵਾਉਣ ਕਰਕੇ ਹੁਣ ਰੇਬੀਜ਼ ਹੋ ਗਿਆ।
ਸਸਪੀਸ਼ੀਅਸ ਰੇਬੀਜ਼ ਦੇ ਕੇਸਿਸ ਆਏ ਆ ਦੋ, ਉਹਨਾਂ ਨੂੰ ਰੈਫਰ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ।
ਸਿਵਲ ਹਸਪੀਟਲ ਦੀ ਐਮਰਜੈਂਸੀ ਵਿੱਚ ਅੱਜ ਦੋ ਸਸਪੀਸ਼ੀਅਸ ਫੁੱਲ ਬਲੋਨ ਕੇਸਸ ਜਿਹੜੇ ਸਸਪੀਸ਼ੀਅਸ ਸੀਗੇ ਰੇਬੀਜ਼ ਦੇ, ਉਹ ਆਏ ਹੈਗੇ ਆ। ਪੇਸ਼ੈਂਟਸ ਨੂੰ ਫਸਟ ਏਡ ਦੇ ਕੇ ਰੈਫਰ ਮੈਡੀਕਲ ਕਾਲਜ ਅੰਮ੍ਰਿਤਸਰ ਵਿਖੇ ਕਰ ਦਿੱਤਾ ਗਿਆ ਹੈਗਾ ਹੈ। ਮੇਰੀ ਲੋਕਾਂ ਅੱਗੇ ਇਹ ਅਪੀਲ ਹੈਗੀ ਹੈ ਕਿ ਖੁਦਾ ਨਾ ਖਾਸਤਾ ਜੇ ਕਿਸੇ ਨੂੰ ਡੌਗ ਬਾਈਟ ਹੋ ਜਾਂਦੀ ਹੈਗੀ ਹੈ ਤੇ ਉਹ ਆਪਣੇ ਜਿਹੜੇ ਟੀਕਿਆਂ ਦਾ ਜਿਹੜਾ ਕੋਰਸ ਹੈਗਾ ਹੈ ਪੂਰਾ ਕਰਨ। ਸਿਵਲ ਹਸਪੀਟਲ ਵਿਖੇ ਇਹਨਾਂ ਦੇ ਟੀਕੇ ਜਿਹੜੇ ਹੈਗੇ ਟੋਟਲੀ ਫ੍ਰੀ ਲੱਗਦੇ ਹੈਗੇ ਆ, ਚਾਹੇ ਐਂਟੀ ਰੇਬੀਜ਼ ਵੈਕਸੀਨ ਹੈ, ਚਾਹੇ ਐਂਟੀ ਰੇਬੀਜ਼ ਸੀਰਮ ਹੈਗਾ। ਤੇ ਮੇਰੀ ਇੱਕ ਲੋਕਾਂ ਅੱਗੇ ਅਪੀਲ ਇਹ ਵੀ ਹੈਗੀ ਕਿ ਜੇ ਕਿਸੇ ਨੇ ਕੋਈ ਪੈਟ ਰੱਖਿਆ ਹੈਗਾ ਤੇ ਵੈਟਰਨਰੀ ਡਾਕਟਰ ਸਾਹਿਬਾਨ ਦੀ ਰਾਏ ਲੈ ਕੇ ਉਹਨਾਂ ਨੂੰ ਜੋ ਵੀ ਉਹਨਾਂ ਦੀ ਇਮਿਊਨਾਈਜੇਸ਼ਨ ਹੈਗੀ ਹੈ ਉਹ ਪੂਰੀ ਕਰਨ।
ਜੇਕਰ ਤੁਸੀਂ ਵੀ ਕੁੱਤਿਆਂ ਨੂੰ ਪਾਲਣ ਦੇ ਸ਼ੌਕੀਨ ਹੋ ਜਾਂ ਫਿਰ ਆਪਣੇ ਕਿਸੇ ਰਿਸ਼ਤੇਦਾਰ ਦੇ ਘਰੋਂ ਕੋਈ ਅਜਿਹਾ ਕੁੱਤਾ ਲੈ ਕੇ ਆਉਂਦੇ ਹੋ ਜਿਸ ਨੂੰ ਤੁਸੀਂ ਆਪਣੇ ਘਰ ਰੱਖਣਾ ਚਾਹੁੰਦੇ ਹੋ, ਤਾਂ ਹੋ ਜਾਓ ਸਾਵਧਾਨ। ਜੀ ਹਾਂ, ਪਠਾਨਕੋਟ ਦੇ ਵਿੱਚ ਇੱਕ ਅਜਿਹਾ ਮਾਮਲਾ ਦੇਖਣ ਨੂੰ ਮਿਲਿਆ ਹੈ ਜਿਸ ਨੂੰ ਦੇਖ ਕੇ ਤੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਪਠਾਨਕੋਟ ਦੇ ਰਹਿਣ ਵਾਲੀ ਮਾਂ ਧੀ ਉਸ ਸਮੇਂ ਗੰਭੀਰ ਹਾਲਤ ਦੇ ਵਿੱਚ ਸਿਵਲ ਹਸਪੀਟਲ ਲਿਆਂਦੀਆਂ ਗਈਆਂ, ਜਦੋਂ ਦੱਸ ਦਈਏ ਘਰ 'ਚ ਰੱਖੇ ਹੋਏ ਕੁੱਤੇ ਨੇ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਨੋਚ ਖਾਧਾ, ਉਹਨਾਂ ਨੂੰ ਵੱਢ ਖਾਧਾ ਤੇ ਹਾਲਾਤ ਜਿਹੜੇ ਨੇ ਇੰਨੇ ਜ਼ਿਆਦਾ ਖਰਾਬ ਹੋ ਗਏ ਕਿ ਮਾਂ ਬੱਚੀ ਦੀ ਹਾਲਤ ਜਿਹੜੀ ਹੈ ਉਹ ਇੰਨੀ ਜ਼ਿਆਦਾ ਗੰਭੀਰ ਹੋ ਗਈ ਕਿ ਸਿਵਲ ਹਸਪਤਾਲ ਪ੍ਰਸ਼ਾਸਨ ਨੇ ਉਹਨਾਂ ਨੂੰ ਅੰਮ੍ਰਿਤਸਰ ਜਿਹੜਾ ਹੈ ਉਹ ਰੈਫਰ ਕਰ ਦਿੱਤਾ ਹੈ। ਦਰਅਸਲ ਮਾਂ ਅਤੇ ਧੀ ਇਹ ਕੁੱਤਾ ਜਿਹੜਾ ਹੈ ਰਿਸ਼ਤੇਦਾਰਾਂ ਦੇ ਘਰੋਂ ਆਪਣੇ ਘਰ ਰੱਖਣ ਦੇ ਲਈ, ਪਾਲਣ ਦੇ ਲਈ ਇਸ ਨੂੰ ਲੈ ਕੇ ਆਏ ਸੀ। ਇਸ ਕੁੱਤੇ ਨੇ ਜਿਹੜਾ ਹੈ ਮਾਂ ਅਤੇ ਧੀ ਦੋਨਾਂ ਨੂੰ ਵੱਢ ਖਾਧਾ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਜੇਕਰ ਅਸੀਂ ਗੱਲ ਕਰੀਏ ਤਾਂ ਇਹਨਾਂ ਨੂੰ ਪਾਣੀ ਤੋਂ ਡਰ ਲੱਗਣ ਲੱਗ ਪਿਆ ਸੀ। ਇਹਨਾਂ ਨੂੰ ਹਸਪੀਟਲ ਜਦੋਂ ਲਿਆਂਦਾ ਗਿਆ ਤਾਂ ਇਹਨਾਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਸਿਵਲ ਹਸਪੀਟਲ ਨੇ ਜਿਹੜਾ ਹੈ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ।
ਕੇਸ ਆਇਆ ਸੀਗਾ ਤੇ ਕਿੰਨੇ ਜਣਾਂ ਨੂੰ ਰੈਫਰ ਕੀਤਾ ਤੁਸੀਂ?
ਦੋ ਪੇਸ਼ੈਂਟ ਸੀਗੇ, ਫੀਮੇਲ ਸੋਨਾਲੀ ਤੇ ਉਹਦੇ ਮਦਰ ਪੂਜਾ। ਇਹ ਰੇਬੀਜ਼ ਦਾ ਕੇਸ ਸੀਗਾ, ਕੋਈ 5-6 ਮਹੀਨੇ ਪਹਿਲਾਂ ਡੌਗ ਨੇ ਕੱਟਿਆ ਸੀ ਔਰ ਇਹਨਾਂ ਨੇ ਇੰਜੈਕਸ਼ਨ ਨਹੀਂ ਲਗਵਾਏ ਤੇ ਹੁਣ ਉਹ ਰੇਬੀਜ਼ ਦਾ ਇਨਫੈਕਟਡ ਹੋ ਗਏ ਸੀਗੇ ਮਤਲਬ।
ਕੁੱਤਾ ਘਰ ਦਾ ਸੀਗਾ ਜਾਂ ਬਾਹਰ ਦੇ ਕਿਸੇ ਡੌਗ ਨੇ ਕੱਟਿਆ ਸੀਗਾ?
ਪਤਾ ਨਹੀਂ ਇਹ ਕਿਤੋਂ ਲੈ ਕੇ ਆਏ ਸੀਗੇ ਡੌਗ ਨੂੰ ਤੇ ਉਹਨੇ ਕੱਟਿਆ ਤੇ ਡੌਗ ਵੀ ਮਰ ਗਿਆ 15-20 ਦਿਨ ਬਾਅਦ, ਬਟ ਇੰਜੈਕਸ਼ਨ ਨਾ ਲਗਵਾਉਣ ਕਰਕੇ ਹੁਣ ਰੇਬੀਜ਼ ਹੋ ਗਿਆ।
ਸਸਪੀਸ਼ੀਅਸ ਰੇਬੀਜ਼ ਦੇ ਕੇਸਿਸ ਆਏ ਆ, ਦੋ ਉਹਨਾਂ ਨੂੰ ਰੈਫਰ ਕੀਤਾ, ਉਹਦੇ ਬਾਰੇ ਜਾਣਕਾਰੀ ਦਿਓ।
ਸਿਵਲ ਹਸਪੀਟਲ ਦੀ ਐਮਰਜੈਂਸੀ ਵਿੱਚ ਅੱਜ ਦੋ ਸਸਪੀਸ਼ੀਅਸ ਫੁੱਲ ਬਲੋਨ ਕੇਸਸ ਜਿਹੜੇ ਸਸਪੀਸ਼ੀਅਸ ਸੀਗੇ ਰੇਬੀਜ਼ ਦੇ, ਉਹ ਆਏ ਹੈਗੇ ਆ। ਪੇਸ਼ੈਂਟਸ ਨੂੰ ਫਸਟ ਏਡ ਦੇ ਕੇ ਰੈਫਰ ਮੈਡੀਕਲ ਕਾਲਜ ਅੰਮ੍ਰਿਤਸਰ ਵਿਖੇ ਕਰ ਦਿੱਤਾ ਗਿਆ ਹੈਗਾ ਹੈ। ਮੇਰੀ ਲੋਕਾਂ ਅੱਗੇ ਇਹ ਅਪੀਲ ਹੈਗੀ ਹੈ ਕਿ ਖੁਦਾ ਨਾ ਖਾਸਤਾ ਜੇ ਕਿਸੇ ਨੂੰ ਡੌਗ ਬਾਈਟ ਹੋ ਜਾਂਦੀ ਹੈਗੀ ਹੈ ਤੇ ਉਹ ਆਪਣੇ ਜਿਹੜੇ ਟੀਕਿਆਂ ਦਾ ਜਿਹੜਾ ਕੋਰਸ ਹੈਗਾ ਹੈ ਪੂਰਾ ਕਰਨ। ਸਿਵਲ ਹਸਪੀਟਲ ਵਿਖੇ ਇਹਨਾਂ ਦੇ ਟੀਕੇ ਜਿਹੜੇ ਹੈਗੇ ਟੋਟਲੀ ਫ੍ਰੀ ਲੱਗਦੇ ਹੈਗੇ ਆ, ਚਾਹੇ ਐਂਟੀ ਰੇਬੀਜ਼ ਵੈਕਸੀਨ ਹੈ, ਚਾਹੇ ਐਂਟੀ ਰੇਬੀਜ਼ ਸੀਰਮ ਹੈਗਾ। ਤੇ ਮੇਰੀ ਇੱਕ ਲੋਕਾਂ ਅੱਗੇ ਅਪੀਲ ਇਹ ਵੀ ਹੈਗੀ ਕਿ ਜੇ ਕਿਸੇ ਨੇ ਕੋਈ ਪੈਟ ਰੱਖਿਆ ਹੈਗਾ ਤੇ ਵੈਟਨਰੀ ਡਾਕਟਰ ਸਾਹਿਬਾਨ ਦੀ ਰਾਏ ਲੈ ਕੇ ਉਹਨਾਂ ਨੂੰ ਜੋ ਵੀ ਉਹਨਾਂ ਦੀ ਇਮਿਊਨਾਈਜੇਸ਼ਨ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।